ਪੰਜਾਬ ਵਿੱਚ ਵਿਗੜੀ ਅਮਨ ਕਾਨੂੰਨ ਦੀ ਸਥਿਤੀ, ਵਿਵਸਥਾ ਤੋਂ ਹਤਾਸ਼ ਲੋਕਾਂ ਸਮੇਤ ਗੈਰ ਸਮਾਜੀ ਅਨਸਰ ਵੀ ਕਰਨ ਲੱਗੇ ਸਰਕਾਰੀ ਅਧਿਕਾਰੀਆਂ ਤੇ ਕਾਤਲਾਨਾ ਹਮਲਾ। ਪੰਜਾਬ ਦੇ ਪਟਿਆਲਾ ਵਿੱਚ ਜ਼ਿਲ੍ਹਾ ਅਤੇ ਸੈਸ਼ਨ ਜੱਜ ਦੇ ਹੁਕਮਾਂ ਤੇ ਕੁਝ ਕਰਮਚਾਰੀ ਇੱਕ ਕਿਰਾਏਦਾਰ ਤੋਂ ਮਕਾਨ ਦਾ ਕਬਜ਼ਾ ਲੈਣ ਵਾਸਤੇ ਪਹੁੰਚੇ ਸਨ। ਦੱਸ ਦਈਏ ਕਿ ਮਕਾਨ ਮਾਲਕ ਨੇ ਆਪਣਾ ਮਕਾਨ ਖਾਲੀ ਕਰਵਾਉਣ ਵਾਸਤੇ ਪਟਿਆਲਾ ਦੀ ਮਾਨਯੋਗ ਜ਼ਿਲ੍ਹਾ ਅਤੇ ਸੈਸ਼ਨ ਅਦਾਲਤ ਦੇ ਵਿੱਚ ਇੱਕ ਅਪੀਲ ਦਾਇਰ ਕੀਤੀ ਹੋਈ ਸੀ। ਇਸੇ ਹੀ ਅਪੀਲ ਤੇ ਮਾਨਯੋਗ ਜ਼ਿਲ੍ਹਾ ਅਤੇ ਸੈਸ਼ਨ ਜੱਜ ਨੇ ਜਦੋਂ ਆਪਣੇ ਵਿਭਾਗ ਦੇ ਕਰਮਚਾਰੀਆਂ ਅਤੇ ਹੋਰ ਸਹਾਇਕ ਵਿਭਾਗਾਂ ਦੀ ਸਹਾਇਤਾ ਲੈ ਕੇ ਇੱਕ ਟੀਮ ਨੂੰ ਕਬਜ਼ਾ ਲੈਣ ਵਾਸਤੇ ਭੇਜਿਆ, ਤਾਂ ਦੂਜੇ ਪਾਸਿਓਂ ਪਟਿਆਲਾ ਦੇ ਨਾਮਦਾਰ ਖਾਨ ਰੋਡ ਤੇ ਰਹਿਣ ਵਾਲੇ ਰਕੇਸ਼ ਕੁਮਾਰ, ਗੀਤੂ, ਮੁਕੇਸ਼, ਸੰਤੋਸ਼ ਕੁਮਾਰ, ਸਚਿਨ, ਸੀਮਾ ਅਤੇ ਕੁਝ ਹੋਰ ਅਣਪਛਾਤਿਆਂ ਨੇ ਅਦਾਲਤ ਦੇ ਹੁਕਮਾਂ ਤੇ ਆਈ ਹੋਈ ਟੀਮ ਉੱਪਰ ਸਪਿਰਟ ਛਿੜਕ ਕੇ ਉਹਨਾਂ ਨੂੰ ਅੱਗ ਲਗਾ ਕੇ ਜਾਨ ਤੋਂ ਮਾਰਨ ਦੀ ਕੋਸ਼ਿਸ਼ ਕੀਤੀ। ਇਸ ਮਾਮਲੇ ਵਿੱਚ ਮੌਕੇ ਤੇ ਪਹੁੰਚੀ ਟੀਮ ਵੱਲੋਂ ਵਰਤੀ ਗਈ ਸਤਰਕਤਾ ਦੇ ਚਲਦਿਆਂ ਇੱਕ ਵੱਡੀ ਅਣਹੋਣੀ ਵਾਪਰਨ ਤੋਂ ਬਚਾਅ ਰਹਿ ਗਿਆ। ਇਸ ਮਾਮਲੇ ਵਿੱਚ ਪਟਿਆਲਾ ਪੁਲਿਸ ਨੇ ਮੁਕੱਦਮਾ ਦਰਜ ਕਰਕੇ ਅਗਲੇਰੀ ਕਾਰਵਾਈ ਆਰੰਭ ਕਰ ਦਿੱਤੀ ਹੈ। ਉੱਥੇ ਹੀ ਪੰਜਾਬ ਵਿੱਚ ਵਿਗੜੇ ਅਜਿਹੇ ਹਾਲਾਤਾਂ ਨੂੰ ਲੈ ਕੇ ਲੋਕ ਆਪਣੀ ਵੱਖੋ ਵੱਖਰੀ ਪ੍ਰਤੀਕਿਰਿਆ ਲਗਾਤਾਰ ਦੇ ਰਹੇ ਹਨ।
ਜੀ, ਮਾਨਯੋਗ ਅਦਾਲਤ ਦੇ ਹੁਕਮਾਂ ਦੇ ਅਨੁਸਾਰ ਕੋਰਟ ਦੇ ਬੈਲਫ ਸੋਮਨਾਥ ਕੋਰਟ ਦੇ ਹੁਕਮਾਂ ਦੇ ਅਨੁਸਾਰ ਕਬਜ਼ਾ ਕਾਰਵਾਈ ਲਈ ਨਾਮਦਾਨ ਖਾਨ ਰੋਡ ਪਰ ਗਏ ਸੀ, ਜਿੱਥੇ ਉਹ ਜਦੋਂ ਕਬਜ਼ਾ ਕਾਰਵਾਈ ਅਮਲ ਦੇ ਵਿੱਚ ਲਿਆ ਰਹੇ ਸੀ ਤਾਂ ਉੱਥੇ ਜੋ ਕਾਬਜ ਧਿਰ ਬੈਠੀ ਸੀ, ਉਹਨਾਂ ਨੇ ਉਹਨਾਂ ਤੇ ਹਮਲਾ ਕੀਤਾ, ਉਹਨਾਂ ਦੀ ਡਿਊਟੀ ਦੇ ਵਿੱਚ ਵਿਘਨ ਪਾਇਆ ਤੇ ਜਿਸ ਦੇ ਬਾਬਤ ਅਸੀਂ ਮੁਕੱਦਮਾ ਨੰਬਰ 11 PS ਕੋਤਵਾਲੀ ਦਰਜ ਰਜਿਸਟਰ ਕੀਤਾ, ਜਿਸ ਦੀ ਤਫਤੀਸ਼ ਅਮਲ ਵਿੱਚ ਲਿਆ ਰਹੇ ਹਾਂ।
ਇਹ ਕਿਹੜੀ ਜਗ੍ਹਾ ਸੀਗੀ? ਇਹ ਕਿਹੜੀ ਜਗ੍ਹਾ?
ਇਹ ਨਾਮਦਾਨ ਖਾਨ ਰੋਡ ਦੇ ਉੱਤੇ ਇੱਕ ਢਾਬਾ ਕਰਦਾ ਬੰਦਾ ਉਹ ਅਤੇ ਉਹਦੇ ਸਾਹਮਣੇ ਮਕਾਨ ਉਹਨਾਂ ਦਾ।
ਕਿੰਨੇ ਕੁ ਬੰਦੇ ਸੀਗੇ ਜੀ?
ਇਹ ਜੋ 6-7 ਜਣੇ ਸੀ, ਮੁਕੇਸ਼ ਕੁਮਾਰ, ਸੰਤੋਸ਼ ਕੁਮਾਰ, ਰਕੇਸ਼ ਕੁਮਾਰ, ਸਚਿਨ, ਗੀਤੂ ਤੇ ਸੀਮਾ, ਇਹਨਾਂ ਦੇ ਬਰਖਲਾਫ ਇਹ ਮੁਕੱਦਮਾ ਦਰਜ ਹੋਇਆ।
ਕੋਈ ਸਪਿਰਟ ਵਗੈਰਾ ਛਿੜਕੀ ਸੀ?
ਹਾਂਜੀ, ਉਹਨਾਂ ਨੇ ਕੋਈ ਸਪਿਰਟ ਨੁਮਾ ਕੋਈ ਚੀਜ਼ ਉਹਨਾਂ ਦੇ ਉੱਪਰ ਪਾਈ, ਜੋ ਇੱਕ ਬੈਲਫ ਦੇ ਅੱਖ ਦੇ ਵਿੱਚ ਵੀ ਪੈ ਗਈ ਸੀ, ਜਿਸ ਨਾਲ ਉਹਦੀ ਅੱਖ ਵੀ ਡੈਮੇਜ ਹੋ ਸਕਦੀ ਸੀ।
ਹੁਣ ਕੋਈ ਇਹਨਾਂ ਦਾ ਇਲਾਜ ਚੱਲ ਰਿਹਾ ਹੈਗਾ ਇਹਨਾਂ ਲੋਕਾਂ ਦਾ?
ਹਾਂਜੀ, ਉਹਨਾਂ ਦਾ ਇਲਾਜ ਚੱਲ ਰਿਹਾ ਜੀ ਤੇ ਬਾਕੀ ਵੈਸੇ ਠੀਕ ਠਾਕ ਨੇ।
ਕਿੰਨੇ ਲੋਕ ਸੀਗੇ ਜਿਹੜੇ ਖਾਲੀ ਕਰਾਉਣ ਗਏ ਸੀਗੇ?
ਇਹ ਚਾਰ ਬੈਲਫ ਸੀ, ਮਾਨਯੋਗ ਅਦਾਲਤ ਦੇ ਹੁਕਮਾਂ ਦੇ ਅਨੁਸਾਰ ਗਏ ਸੀ।
ਕੋਈ ਇਹਨਾਂ ਚੋਂ ਕੋਈ ਅਰੈਸਟ ਹੋਈ ਹੈ?
ਨਹੀਂ, ਇਹ ਫਿਲਹਾਲ ਇਹ ਭੱਜੇ ਹੋਏ ਨੇ ਜੀ, ਭਾਲ ਜਾਰੀ ਹੈ, ਜਲਦੀ ਇਹਨਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਭੇਜਿਆ ਜਾਊਗਾ।
ਕੋਈ FIR ਵਗੈਰਾ ਹੈ?
ਹਾਂਜੀ, FIR number 11 ਮਿਤੀ 17/1/25 ਨੂੰ ਦਰਜ ਰਜਿਸਟਰ ਹੋਈ ਹੈ ਥਾਣਾ ਕੋਤਵਾਲੀ ਵਿਖੇ।